ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮਾਤਾ ਜੀ ਸਤਿ ਸ੍ਰੀ ਅਕਾਲ।
ਸਤਿ
ਸਤਿ ਸ੍ਰੀ ਅਕਾਲ ਵੀਰ ਜੀ। ਪਹਿਲਾਂ ਤਾਂ ਹੀ ਆਪਾਂ ਜਗ੍ਹਾ ਦਾ ਨਾਮ ਦੱਸ ਦਿਓ, ਜਿਹੜੀ ਜਗ੍ਹਾ ਇਸ ਵਕਤ ਆਪਾਂ ਖੜੇ ਹਾਂ ਜੀ, ਕਿਹੜਾ ਜ਼ਿਲ੍ਹਾ ਠੀਕ ਹੈ ਜੀ।
ਇਹ ਜਗ੍ਹਾ ਜੀ ਕੋਠੇ ਸਪੂਰਨ ਵਾਲੇ ਤੇ ਢਾਣੀ ਭਾਊਆਂ ਦੀ ਹੈ ਜੀ।
ਢਾਣੀ ਭਾਊਆਂ ਦੀ।
ਹਾਂਜੀ।
ਠੀਕ ਹੈ ਜੀ।
ਹਾਂ।
ਤੇ ਜ਼ਿਲ੍ਹਾ ਫਰੀਦਕੋਟ ਹੈ?
ਜ਼ਿਲ੍ਹਾ ਫਰੀਦਕੋਟ।
ਜੈਤੋ ਦੇ ਨੇੜੇ ਹੈ ਜੀ।
ਜੈਤੋ ਦੇ ਨੇੜੇ।
ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਆਪਣੀ ਸ਼ੁਰੂਆਤ ਦੀ ਹਨਾ ਜੀ, ਸ਼ੁਰੂਆਤ ਦੇ ਵਿੱਚ ਆਪਾਂ ਇਹ ਕਹਿ ਦਿੰਦੇ ਆ ਕਿ ਆਪਾਂ ਜਿਹੜੀ ਨਗਾਂ ਦੀ ਗਿਣਤੀ ਹੁੰਦੀ ਹੈ ਆਪਾਂ ਉਸੇ ਤੋਂ ਹੀ ਚੱਲਦੇ ਹਾਂ ਹਨਾ ਜੀ, ਕੋਈ ਸੌ ਕਰਦਾ ਹੈ, ਕੋਈ ਡੇਢ ਸੌ, ਕੋਈ ਇਸ ਤੋਂ ਜ਼ਿਆਦਾ ਵੀ ਕਰਦਾ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਆਪਣੀ ਜਿਹੜੀ ਸ਼ੁਰੂਆਤ ਆ ਉਹ ਕਿੰਨੇ ਨਗਾਂ ਤੋਂ ਹੋਈ ਹੈ?
ਆਪਣੀ ਹੋਈ ਸੀ ਇਹ ਤਿੰਨ ਸੌ ਬੱਚਾ ਸੀਗਾ ਜੀ।
ਠੀਕ ਹੈ ਜੀ।
ਠੀਕ ਹੈ ਨੀ, ਇਹ ਲਿਆਂਦੇ ਕੁਛ ਤਾਂ ਬੱਲੂਆਂ ਵਾਲੇ ਲਿਆਂਦੇ ਸੀ, ਕੁਛ ਮੱਤਾ ਪਿੰਡ ਤੋਂ ਲਿਆਂਦੇ ਸੀ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ।
ਤੇ ਇਹਦੇ ਚ ਹੁਣ ਵਿੱਚੋਂ ਕੁਛ ਵਿੱਚ ਥੋੜੀ ਜਿਹੀ ਬਿਮਾਰੀ ਆ ਗਈ ਸੀਗੀ, ਉਹਦੇ ਨਾਲ ਥੋੜਾ ਬਾਕੀ ਸਮਝ ਲੈ ਹੈਗਾ ਢਾਈ ਸੌ ਹੀ।
ਠੀਕ ਹੈ ਜੀ। ਅੱਛਾ ਜੀ।
ਹਾਂ।
ਚਲੋ ਵੀ ਆਪਾਂ ਮਤਲਬ ਕਾਰੋਬਾਰ ਹੁਣ ਵਧੀਆ ਚੱਲ ਰਿਹਾ ਜੀ।
ਹਾਂ ਵਧੀਆ ਜੀ। ਹਾਂ।
ਠੀਕ ਹੈ। ਤੇ ਜੇ ਆਪਾਂ ਹੁਣ ਦੀ ਤਾਂ ਚਲੋ ਬਰੀਡ ਆਪਣੇ ਕੋਲੇ ਆਰ I R ਆ ਹਨਾ ਜੀ?
rir
ਤੇ ਜਿਹੜੀ ਆਪਣੀ ਸ਼ੁਰੂਆਤ ਦੀ ਬਰੀਡ ਸੀ ਉਹ ਕਿਹੜੀ ਸੀ?
ਇਹ ਸਰਵਬਾ ਪਹਿਲੀ ਵਾਰ ਇਹੀ ਰੱਖੀ ਸ਼ੁਰੂਆਤ ਤੋਂ ਜੀ।
ਠੀਕ ਹੈ ਜੀ।
ਹਾਂ, rir
ਸ਼ੁਰੂਆਤ ਦੀ ਆਪਣੀ rir ਚੱਲ ਰਹੀ ਹੈ। ਠੀਕ ਹੈ। ਤੇ ਜੇ ਆਪਾਂ ਨਗ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਆਪਣੇ ਕਿੰਨੇ ਕੁ ਨਗ ਦੱਸਿਆ ਤੁਸੀਂ ਨੇ?
ਇਹ ਹੋਊਗਾ ਢਾਈ ਸੌ ਹੁਣ।
ਠੀਕ ਆ, ਢਾਈ ਸੌ ਨਗ ਤੋਂ ਆਪਾਂ ਸ਼ੁਰੂਆਤ ਕੀਤੀ।
ਹਾਂ, ਤਿੰਨ ਸੌ ਤੋਂ ਕੀਤੀ, ਤੇਰੇ
ਨਹੀਂ, ਤਿੰਨ ਸੌ ਤੋਂ ਕੀਤੀ।
ਤਿੰਨ ਸੌ ਤੋਂ, ਠੀਕ ਹੈ।
ਬੱਚਾ ਤਿੰਨ ਸੌ ਵਿੱਚ ਕੁਛ।
ਤਿੰਨ ਸੌ ਤੋਂ
ਤੇ ਇਹ ਲਏ ਕਿਹੜੀ ਜਗ੍ਹਾ ਤੁਸੀਂ ਆਪਾਂ ਜੀ?
ਹਾਂ, ਇਹ ਕੁਛ ਬੱਲੂਆਂ ਨੇ ਲਏ ਸੀ ਤੇ ਕੁਛ ਇੱਥੇ ਮੱਤੇ ਤੋਂ।
ਅੱਛਾ ਜੀ, ਬੱਲੂਆਣੇ ਤੋਂ। ਠੀਕ ਹੈ ਜੀ।
ਹਾਂ।
ਓਕੇ। ਤੇ ਜੇ ਆਪਾਂ ਇਹਨਾਂ ਦੀ ਖੁਰਾਕ ਦੀ ਹਨਾ ਗੱਲ ਕਰੀਏ, ਹੁਣ ਤੋਂ ਤੁਸੀਂ ਕਹਿ ਦਿੰਦੇ ਹੋ ਵੀ ਆਪਾਂ ਸਵੇਰੇ ਸ਼ਾਮ ਦਾ ਕੰਮ ਹੈ ਹਨਾ ਆਪਣਾ, ਹਾਂ, ਤੇ ਆਪਣੀ ਜਿਹੜੀ ਖੁਰਾਕ ਹੈ, ਜਿਹੜੀ ਇਹਨਾਂ ਦਾ ਖੁਰਾਕ ਦਾ ਪ੍ਰਬੰਧ ਉਹ ਕੀ ਕੀ ਰਹਿੰਦਾ ਜੀ?
ਸਵੇਰੇ ਸ਼ਾਮ ਕੋ ਤਾਂ ਫੀਡ ਪਾਉਣੀ ਜੀ ਇਹਨਾਂ ਨੂੰ। ਕੁਛ ਤਾਂ ਫੀਡ ਪਾਉਣੀ ਇਹਨਾਂ ਨੂੰ
ਠੀਕ ਹੈ ਜੀ।
ਪੱਠੇ ਵੀ ਪਾਉਣੇ ਆ ਜੀ ਅਸੀਂ,
ਤੇ ਕੁਛ ਵਿੱਚ ਆ ਪੱਠੇ, ਦਾਣੇ, ਕਣਕ ਜਾਂ ਆਹ ਸਬਜ਼ੀ ਦਾ
ਠੀਕ ਹੈ।
ਲੱਸੀ ਵੀ ਪਾਉਣੇ ਆ, ਸਬਜ਼ੀ ਵੀ, ਸਭ ਕੁਝ ਪਾਉਣੇ।
ਛਿਲਕਾ ਛੁਲਕਾ ਜੋ ਵੇਸਟ ਘਰੇ ਹੁੰਦੀ ਹੈ।
ਠੀਕ ਹੈ। ਬਾਕੀ ਤੁਸੀਂ ਕਿਸਾਨ ਹੋਣ ਦੇ ਨਾਤੇ ਤੁਹਾਡੇ ਤਾਂ ਆਪਣੇ ਘਰ ਦੇ ਵਿੱਚ ਹੀ ਹਨਾ, ਖੇਤ ਦੇ ਵਿੱਚ ਇਹਨਾਂ ਨੂੰ ਪਾਉਣ ਯੋਗ ਜੋ ਖੁਰਾਕਾਂ ਨੇ ਉਹ ਹੈਗੀਆਂ ਨੇ।
ਹਾਂਜੀ ਹਾਂਜੀ।
ਠੀਕ ਆ। ਵੈਸੇ ਜੇ ਪਾਉਣੇ ਹੋਰ ਹੋਰ ਕੀ ਕੀ ਹੋਈ?
ਹੋਰ ਆਇਆ ਸੀਗਾ ਜੀ, ਇੱਥੇ ਪਹਿਲਾਂ ਸਾਡੇ ਘਾਹ ਬਹੁਤ ਸੀਗਾ ਜੀ, ਇਹ ਬੂਟੇ ਲਾਏ ਸੀਗੇ ਤੇ ਇਹਦੇ ਕਰਕੇ ਅਸੀਂ ਥੋੜਾ ਜਿਹਾ ਰੱਖ ਲਏ ਇਹ।
ਠੀਕ ਹੈ ਜੀ, ਇਸ ਜਗ੍ਹਾ ਤੇ। ਠੀਕ ਹੈ ਜੀ।
ਹੁਣ ਇੱਥੇ ਉਹਨਾਂ ਵੇਲੋਂ ਸਾਫ਼ ਹੋ ਗਿਆ ਸਾਰਾ, ਨਾਲੇ ਚਲੋ ਇਹ ਇਹ ਜਾਲੀ ਜੂਲੀ ਲੱਗ ਗਈ, ਨਾਲੇ ਸਾਨੂੰ ਇਹ ਫਰੀ ਦੇ ਇਹ
ਠੀਕ ਹੈ। ਠੀਕ ਹੈ ਜੀ। ਸਹਾਇਕ ਧੰਦਾ ਨਾਲੇ ਹਨਾ ਜੀ ਤੁਹਾਡਾ।
ਸਹਾਇਕ ਧੰਦਾ ਹੋ ਜਾਊਗਾ। ਹਾਂ
ਨਾ ਨਾ, ਬਹੁਤ ਵਧੀਆ ਗੱਲ ਹੈ।
ਇਹ ਚ ਘਾਟਾ ਕੋਈ ਨਹੀਂ।
ਹਾਂ, ਨਾਲੇ ਆਏ ਗਏ ਤੋਂ ਵੀ ਡੰਗਾ ਲੈ ਜਾਂਦਾ।
ਘੱਟ ਹਾਂ, ਡੰਗਾ ਲੈ ਜਾਂਦਾ ਹੈ।
ਠੀਕ ਹੈ ਨਾ, ਹਾਂ।
ਸਹੀ ਗੱਲ ਹੈ, ਸਹੀ ਗੱਲ ਹੈ ਜੀ। ਤੇ ਜਿਹੜੇ ਇਹਨਾਂ ਦਾ ਪਾਣੀ ਦਾ ਪ੍ਰਬੰਧ ਹੈ ਨਾ ਜੀ?
ਪਾਣੀ ਦਾ ਸਾਡਾ ਬੰਦਾ ਆਹ ਦੋ ਟਾਈਮ ਰੱਖਦਾ।
ਠੀਕ ਆ, ਆ ਵੀਰ ਜੀ ਨੇ।
ਹਾਂ ਹਾਂ ਹਾਂ,
ਠੀਕ ਹੈ ਜੀ। ਤੇ
ਖੁਰਾਕ ਵੀ ਪਾਉਂਦਾ ਸਰਕਾਰ ਦਾ, ਇਹਨੇ
ਖੁਰਾਕ ਵੀ ਇਹ ਪਾਉਂਦਾ,
ਠੀਕ ਹੈ।
ਛੱਡਣੀ ਨਹੀਂ।
ਛੱਡਣੇ ਵੀ ਇਹਨੇ। ਹਾਂ,
ਤੇ ਜੇ ਆਪਾਂ ਕਹੀਏ ਵੀ ਹੈਲਪਰ ਦੇ ਤੌਰ ਤੇ, ਤੇ ਜੇ ਆਪਾਂ ਵੀਰ ਜੀ ਸਵੇਰੇ ਅਹ, ਮਤਲਬ ਕਿ ਸ਼ੁਰੂ ਕਰਦੇ ਹਨਾ, ਤਾਂ ਆਪਣੀ ਸ਼ੁਰੂਆਤ ਕੀ ਰਹਿੰਦੀ ਹੈ ਸਵੇਰ ਤੋਂ?
ਹੈਲਪਰ ਤੌਰ ਤੇ। ਹਾਂ, ਸਵੇਰ ਤੋਂ ਬਸ ਆਹ ਹੀ ਫੀਡ ਚ ਪਾ ਦਈਦੀ ਹੈ,
ਠੀਕ ਹੈ ਜੀ।
ਲੱਸੀ ਪਾ ਦੇਈਦੀ ਹੈ,
ਕਣਕ ਪਾ ਦੀ, ਲੱਸੀ ਪਾ ਦੀ ਜਿਹੜੀ ਕੋਈ ਘਰੇ ਪਈ ਹੁੰਦੀ ਹੈ, ਰੋਟੀਆਂ
ਠੀਕ ਹੈ ਜੀ।
ਹਾਂ, ਗੰਢੇ ਸਬਜ਼ੀ ਜੋ ਕੱਟੇ ਆ, ਪੱਠੇ ਪਾ ਦੇਈਦੇ ਆ, ਆ
ਚੂਰ ਕੇ ਪਾ ਦਈਦੀਆਂ, ਪੱਠੇ ਪਾ ਦਈਦੇ ਆ,
ਅੱਛਾ ਜੀ।
ਮੁਰਕ ਪੱਟ ਲਈਦੀ ਬਾਹਰੋਂ, ਪੱਟ ਲੈ
ਆਹ ਘਾਹ ਘੂ ਜਾਂ ਪੱਠੇ, ਉਹੀ ਬਸ ਇਹੀ ਇਹਨਾਂ ਦਾ।
ਠੀਕ ਹੈ ਜੀ।
ਹਾਂ,
ਜੋ ਆਪਣੀ ਰੁਟੀਨ ਹੈ ਇਹਦੇ ਵਿੱਚ ਹਨਾ,
ਖਾ ਜਾ, ਖਾ ਜਾਂਦੇ ਸਾਰੇ, ਸਾਰੇ ਖਾ
ਰੂਟੀਨ ਜਮਾ ਪਿਓਰ ਦੇਸੀ ਖੁਰਾਕ ਹੈ ਜੀ ਜੀ।
ਦੇਸੀ ਖੁਰਾਕ ਹੈ।
ਹਾਂ ਸਾਰੇ
ਜਾਂਦੇ ਦੇਸੀ।
ਤੇ ਇਹਦੇ ਵਿੱਚ ਤਾਂ ਜੀ ਹੁਣ ਆਪਾਂ ਜੇ ਸ਼ੁਰੂਆਤ ਦੀ ਕਰੀਏ ਤਾਂ ਜਿਹੜਾ ਆਪਾਂ ਉਹ ਸ਼ੈੱਡ ਦੇਖ ਰਹੇ ਹਾਂ, ਆਪਾਂ ਸ਼ੁਰੂਆਤੀ ਸ਼ੈੱਡ ਇਹੀ ਸੀ ਜਾਂ ਆਪਣਾ ਕੋਈ ਹੋਰ ਨਵਾਂ?
ਬਸ ਇਹੀ ਸੀ ਸ਼ੁਰੂਆਤੀ।
ਇਹੀ ਸੀ ਪਹਿਲੀ।
ਹਾਂ ਹਾਂ
ਠੀਕ ਹੈ ਜੀ। ਓਕੇ, ਜਿਹੜਾ ਆਪਣਾ ਸ਼ੁਰੂਆਤੀ ਸ਼ੈੱਡ ਸੀ।
ਹਾਂ,
ਹਾਂ।
ਠੀਕ ਹੈ। ਤੇ ਆਪਣੀ ਜੇ ਸਪਲਾਈ ਦੀ ਗੱਲ ਕਰੀਏ, ਤੁਸੀਂ ਇਹ ਸਪਲਾਈ ਕਿਹੜੀ ਕਿਹੜੀ ਜਗ੍ਹਾ ਤੱਕ ਕਰਦੇ ਹੋ ਨੇੜੇ ਤੇੜੇ?
ਹਜੇ ਤਾਂ ਇੱਥੋਂ ਤਕਰੀਬਨ ਲੈ ਦੇ ਛੇ ਸੌ ਦਾ ਦੇ ਦਈਦਾ ਜੀ ਇੱਕ ਪੀਸ।
ਠੀਕ ਹੈ ਜੀ।
ਇੱਕ ਪੀਸ ਛੇ ਸੌ ਦਾ।
ਹਾਂ ਜੀ, ਹਾਂ ਜੀ, ਜੇ ਕੋਈ ਆ ਜੇ ਦੇ ਦਈਦਾ।
ਇੱਕ ਪੀਸ ਛੇ ਸੌ ਦਾ। ਠੀਕ ਹੈ। ਠੀਕ ਹੈ, ਠੀਕ ਹੈ।
ਹਾਂ
ਇੱਕ ਜੇ ਆਪਾਂ ਇਹਨਾਂ ਦੀ ਗੱਲ ਕਰੀਏ ਹਨਾ ਗਰਮੀ ਤੋਂ ਬਚਾਅ ਦੀ, ਤੇ ਗਰਮੀ ਦੇਖੋ ਵੀ ਆਪਾਂ ਜੇ ਹੁਣ ਵੀ ਕਹਿ ਰਹੀਏ ਮੌਸਮ ਹੈ ਜਿਹੜਾ ਹੁਮਸ ਭਰਿਆ ਹਨਾ, ਮੀਂਹਾਂ ਦਾ ਮੌਸਮ ਹੈ, ਕਈ ਵਾਰ ਬੱਦਲਾਂ ਕਰਕੇ ਹੁਮਸ ਬਣ ਜਾਂਦੀ ਹੈ, ਤਾਂ ਉਹਨਾਂ ਤੋਂ ਬਚਾਅ ਵਾਸਤੇ ਆਪਣੇ ਕੋਲੇ ਕੀ ਪ੍ਰਬੰਧ ਰਹਿੰਦਾ ਜੀ?
ਹਾਂਜੀ, ਹਾਂ ਜੀ, ਹਾਂ ਹਾਂ। ਉਹਨਾਂ ਦੇ ਇੱਕ ਤਾਂ ਅੰਦਰ ਪੱਖਾ ਲਾਇਆ ਇਹਨਾਂ ਨੇ ਜੀ ਵਿੱਚ ਅੰਦਰ, ਤੇ ਬਾਕੀ ਵੈਸੇ ਇਹਨਾਂ ਨੂੰ ਬਿਮਾਰੀ ਕੋਈ ਨਹੀਂ ਆਉਂਦੀ ਨੀ।
ਠੀਕ ਹੈ ਜੀ। ਹਾਂ,
ਠੀਕ ਹੈ।
ਇਹ ਤਾਂ ਬਾਹਰ ਠੰਡ ਜੀ ਛੱਡ ਦਿੰਦੇ ਆ, ਬਹੁਤਾ ਖੁੱਲ੍ਹਾ ਹੀ ਛੱਡਦੇ ਆ।
ਹਾਂ, ਬਾਹਰ ਠੰਡ ਸਾਡੇ ਖੁੱਲੇ ਹੀ ਤਕਰੀਬਨ, ਜ਼ਿਆਦਾ ਖੁੱਲੇ ਹੀ ਰਹਿੰਦੇ ਤਕਰੀਬਨ।
ਖੁੱਲ੍ਹੇ ਹੀ ਰਹਿੰਦੇ ਨੇ ਕਿ ਆਪਾਂ ਉਹਦੇ
ਹੂੰ।
ਹਾਂ,
ਕਮਰੇ ਦੇ ਵਿੱਚ ਘੱਟ ਹੀ, ਜਿਸ
ਹਾਂ,
ਘੱਟ ਹੀ, ਹਾਂ
ਤਰ੍ਹਾਂ ਆਪਾਂ ਹੁਣ ਇਹਨਾਂ ਨੂੰ ਦੇਖ ਰਹੇ ਹਾਂ
ਬਸ ਹਾਂ ਹੀ ਚੱਲਦੇ।
ਹਾਂ, ਖੁੱਲੇ ਨਹੀਂ।
ਬਿਲਕੁਲ ਖੁੱਲੇ ਆਮ ਨੇ।
ਹਾਂ ਹਾਂ
ਹਾਂ, ਇੱਥੇ ਬਹਿ ਜਾਈਦਾ, ਕੋਈ ਮੁੰਡੇ ਬਹਿ ਗਏ, ਅਸੀਂ ਬਹਿ ਗਏ, ਬੈਠੇ ਰਹਿੰਦੇ
ਠੀਕ ਹੈ ਜੀ।
ਜੀ,
ਕੁਰਸੀ ਡਾ ਕੇ।
ਓਕੇ ਜੀ, ਵਧੀਆ ਜੀ ਨਾਲੇ ਹਨਾ ਜੀ।
ਹਾਂ।
ਜੇ ਆਪਾਂ ਇਹਦੀ ਬਰੀਡ ਦੀ ਗੱਲ ਕਰੀਏ ਤਾਂ ਇਹ ਆਪਣੇ ਕੋਲੇ ਕਿੰਨੇ ਕੁ ਦਿਨਾਂ ਦੀ ਬਰੀਡ ਹੈ ਜੀ?
ਇਹ ਹੋਊਗੀ ਮੇਰੇ ਖਿਆਲ ਢਾਈ ਤਿੰਨ ਕੁ ਮਹੀਨੇ ਦੇ ਵਿੱਚ ਵਿੱਚ ਹੋਊ।
ਢਾਈ ਕੁ ਮਹੀਨਿਆਂ ਦੀ, ਢਾਈ ਮਹੀਨਿਆਂ ਦੀ।
ਹਾਂ ਹਮ।
ਤਿੰਨ ਮਹੀਨੇ ਦੀ। ਠੀਕ ਹੈ। ਵਿੱਚ rir ਹੀ ਹਨਾ ਮੇਨ।
ਹਾਂ, ਸਾਰੇ ਆ ਰਹੀ ਹੈ।
ਠੀਕ ਹੈ ਜੀ। ਤੇ ਜੇ ਕੋਈ ਆਪਾਂ ਨਾ, ਤੁਸੀਂ ਤਾਂ ਦੇਖੋ ਇਹਦੇ ਵਿੱਚ ਹੁਣ ਤੁਸੀਂ ਤਜਰਬਾ ਵੀ ਲੈ ਚੁੱਕੇ ਹੋ ਨਾ ਇਸ ਕੰਮ ਦੇ ਵਿੱਚ,
ਹਾਂ,
ਹੂੰ।
ਕਈ ਵਾਰ ਕੀ ਹੁੰਦਾ ਹੈ, ਕੋਈ ਨਵਾਂ ਬੰਦਾ ਆਪਾਂ ਕਹਿੰਦੇ ਕੋਈ ਕੰਮ ਕਰਨ ਦੀ ਇੱਛਾ ਰੱਖਦਾ ਹੈ ਨਹੀਂ, ਤਾਂ ਜੇ ਕੋਈ ਸ਼ੁਰੂਆਤ ਕਰਦਾ ਹੈ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹੂੰ।
ਇੱਕ ਵਧੀਆ ਚੀਜ਼ ਹੈ, ਜਿਹਦੇ ਕੋਲ ਥਾਂ ਹੈਗੀ, ਜਗ੍ਹਾ ਕਰ ਸਕਦਾ, ਕਰ ਥੋੜੇ ਤੇ ਕਰੋ ਪਹਿਲਾਂ ਆਪਦਾ।
ਅਸੀਂ ਕਹਿੰਦੇ ਜਗ੍ਹਾ ਹੈਗੀ ਬਈ, ਪਹਿਲੇ ਥੋੜੀ ਜਿਹੀ ਥੋੜਾ ਜਿਹਾ ਤੋਂ ਸ਼ੁ- ਸ਼ੁਰੂਆਤ ਕਰੇ,
ਹਾਂਜੀ।
ਹਾਂਜੀ, ਹਾਂ,
ਵੀ ਸੌ ਪੰਜਾਹ ਤੋਂ ਸ਼ੁਰੂਆਤ ਕਰੇ, ਉਹਨੂੰ ਪਤਾ ਆ ਜਾਂਦਾ,
ਠੀਕ ਹੈ ਜੀ।
ਫਿਰ ਹੌਲੀ ਹੌਲੀ ਲੱਗ ਜਾਂਦਾ।
ਸਾਰਾ ਕੁਝ ਪਤਾ ਲੱਗ ਜਾਂਦਾ। ਹਾਂ, ਫਿਰ ਉਸ ਕਰਕੇ ਵੀ ਅੱਗੋਂ ਫਿਰ
ਠੀਕ ਹੈ ਜੀ।
ਹਾਂ ਹਾਂ
ਉਹਨੂੰ ਸ- ਜਦੋਂ ਪਤਾ ਲੱਗਦਾ, ਫਿਰ ਉਹਨੂੰ ਦੂਜਾ ਗਾਂਹ ਫਿਰ ਹੋਰ ਧੰਦਾ ਵਧਾ ਸਕਦਾ, ਘਰੇ
ਹਾਂਜੀ।
ਹਾਂ ਜਦ ਐਡਾ ਸਾਂਭ
ਆਮ ਆਪ ਹੀ ਸਾਂਭ ਸਕਦੇ ਆ।
ਹਾਂਜੀ।
ਸੰਭਾਲ ਦੇ ਕੋਈ ਏਡੀ ਖੇਚਲ ਵਾਲਾ ਕੰਮ ਨਹੀਂ ਬਸ ਇਹ।
ਹਾਂ, ਬਸ ਇਹਨਾਂ ਨੂੰ ਅਹ, ਆਪ ਜਾਨਵਰਾਂ ਤੋਂ ਬਚਾਉਣਾ ਚਾਹੀਦਾ ਵੀ ਜਿਹੜੇ ਕੋਈ ਫੜ ਕੇ ਨਾ ਲੈ ਜਾਣ।
ਹਾਂ ਹਾਂ, ਬਸ ਆ ਦੂਜੇ ਜਾਨਵਰਾਂ ਤੋਂ ਬਚਾ ਲਏ, ਬਿੱਲੀ ਬੁੱਲੀ ਤੋਂ।
ਹਾਂ, ਜਿੱਦਾਂ ਆਪਾਂ ਬਿੱਲੀ ਦਾ।
ਹਾਂ
ਬਿੱਲੀ, ਹਾਂ, ਲਗੜਾ ਤੋਂ ਬਾਜ ਪੈ ਜਾਂਦੇ ਆ
ਹਾਂ,
ਹਾਂਜੀ, ਹਾਂ,
ਨਿੱਕੇ
ਉਹਨਾਂ ਤੋਂ
ਕਈ
ਹੁੰਦਿਆਂ ਨੂੰ।
ਉਹਦੇ ਕਰਕੇ ਆ ਜਾਲੀ ਜੂਲੀ
ਵਾਰ ਆਪਣੀਆਂ ਅੱਖਾਂ ਤੋਂ ਪਰੇ ਹੋ ਜਾਂਦੇ।
ਆਹ ਜਾਲੀ ਜੂਲੀ ਲਾਈ ਹੈ,
ਲਾਈ ਹੈ,
ਠੀਕ ਆ, ਆਪਣਾ ਪੂਰਾ ਕਵਰ ਕੀਤਾ ਹੋਇਆ ਜੀ ਹਨਾ।
ਕਵਰ ਕੀਤਾ ਹੋਇਆ। ਹਾਂ ਹਾਂ
ਇਹ ਵੀ ਬਹੁਤ ਵਧੀਆ ਕੰਮ ਹੈ, ਸ਼ੌਂਕੀਆ ਕਰ ਰਹੇ ਹੋ ਤੁਸੀਂ।
ਵਿੱਚ ਆਹ ਬੂਟੇ ਲਾਏ ਆ ਵਧੀਆ ਸਗਾਂ ਦੀ, ਬੂਟੇ
ਹਾਂ,
ਠੀਕ ਹੈ ਜੀ।
ਲੱਗੇ ਬਹੁਤ ਸੋਹਣੇ ਵਿੱਚ।
ਬੂਟੇ ਲੱਗੇ ਆ, ਬ- ਆਹ ਬੂਟਿਆਂ ਕਰਕੇ ਹੀ ਬਸ ਇਹ ਜ਼ਿਆਦੇ ਇਹਦੇ।
ਠੀਕ ਹੈ ਜੀ। ਜ਼ਿਆਦੇ ਹੂੰ,
ਹਾਂ ਹਾਂ,
ਥੱਲੇ ਆ ਗੰਦ, ਕੋਈ ਘਾਹ ਘੂਹ ਨਹੀਂ ਹੋਣ ਦਿੰਦੇ।
ਬਿਲਕੁਲ ਸਹੀ ਗੱਲ ਹੈ ਜੀ।
ਹਮ।
ਤੇ ਜੇ ਆਪਾਂ ਆਪਣੇ ਫਾਰਮ ਦੇ ਵਿੱਚ ਤੁਹਾਡੀ ਸੋਚ ਮੁਤਾਬਕ ਜੇ ਆਪਾਂ ਬਰੀਡ ਦੀ ਮੰਗ ਦੀ ਗੱਲ ਕਰੀਏ ਨਾ, ਤੇ ਬਰੀਡ ਦੀ ਮੰਗ ਕਿਹੜੀ ਹੈ ਇਸ ਵਕਤ ਆਪਣੇ ਏਰੀਏ ਦੇ ਵਿੱਚ?
ਆਪਣੇ ਏਰੀਏ ਜ਼ਿਆਦੇ ਆਰ ਆਰ ਹੀ ਹੈ ਜੀ ਇਹ।
ਠੀਕ ਆ, rir ਦੇ ਹੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕਈ ਵਾਰ ਕੋਈ ਤੁਹਾਡੇ ਕੋਲੇ ਹੋਰ ਫਾਰਮ ਦੇ ਵਿੱਚ ਪਹੁੰਚ ਕਰਦਾ ਹੋਣਾ ਜੀ, ਉਹ ਕਹਿੰਦੇ ਵੀ ਅਲੱਗ ਤੋਂ ਕਿਸੇ ਹੋਰ ਬਰੀਡ ਦੀ ਮੰਗ ਨਹੀਂ ਕਰਦੇ ਜੀ?
ਨਹੀਂ, ਹਜੇ ਤੱਕ ਤਾਂ ਕੋਈ ਨਹੀਂ, ਇਹੀ ਜ਼ਿਆਦੇ ਬੈਸਟ ਇਹੀ ਹੈ ਸਾਰਿਆਂ ਨਾਲੋਂ ਜੀ।
ਠੀਕ ਹੈ ਜੀ।
ਇਹਨਾਂ ਨੂੰ ਬਿਮਾਰੀ ਬਹੁਤ ਘੱਟ ਆਉਂਦੀ ਹੈ ਜੀ।
ਠੀਕ ਹੈ ਜੀ। ਠੀਕ, ਇਹਨਾਂ ਦਾ ਫਰਕ ਕੀ ਹੈ ਜੀ? ਜਿਵੇਂ ਆਪਾਂ ਬਲੈਕ ਐਸਟ੍ਰੋਲੋਪ ਕਹਿ ਦਿੰਦੇ ਹਾਂ ਤੇ rir ਦਾ ਜੀ।
ਹਾਂਜੀ, ਇਹਦਾ ਤਾਂ ਬਸ ਥੋੜਾ ਜਿਹਾ ਆਂਡਿਆਂ ਦਾ ਬਲੈਕ ਕੋਸਟਰਲ ਜਿਹੜੀ ਹੈਗੀ ਥੋੜਾ ਜਿਹਾ ਉਹ ਆਂਡੇ ਘੱਟ ਦਿੰਦੀ ਹੈ, ਥੋੜਾ ਜਿਹਾ ਵਜਨ ਉਹਦਾ ਬਣ ਜਾਂਦਾ। ਆਰ ਆਈ ਦਾ ਥੋੜਾ ਜਿਹਾ ਘੱਟ ਜਾਂਦਾ ਬਸ ਆਹੀ।
ਬਣ ਜਾਂਦਾ। ਠੀਕ ਹੈ।
ਉਹ ਆਂਡੇ ਵੱਧ ਆ ਜੇ ਹੁਣ ਆਰ ਆਰ।
ਪਰ ਇਹ ਤਾਂ ਵੀ ਆਮ ਲੋਕਾਂ ਨਾਲੋਂ ਜਿਹੜੇ ਲੋਕੀ ਬੰਦ ਰੱਖਦੇ ਆ,
ਠੀਕ ਹੈ ਜੀ।
ਹਾਂ
ਹਾਂਜੀ।
ਬਹੁਤੇ ਬੰਦ ਰਹਿੰਦੇ ਆ, ਉਹਨਾਂ ਦੇ ਇਹਨਾਂ ਨੂੰ ਨਹੀਂ ਕੁਆਲਿਟੀ ਸਹੀ ਹੁੰਦੀ,
ਹਾਂ, ਬਾਕੀ ਖੁਰਾਕ ਦੇ ਸਿਰ ਤੇ, ਜਿੰਨਾ ਜੇ
ਖੁਰਾਕ ਤੇ
ਜਿਹੜੇ ਖੁੱਲੇ ਰਹਿੰਦੇ ਉਹਨਾਂ ਦੀ ਕੁਆਲਿਟੀ ਸਹੀ ਹੁੰਦੀ।
ਬੱਚਾ ਅੰਦਰ ਤੜਿਆ ਰਹੂਗਾ ਇਹ ਮਾੜੇ ਰਹਿ ਜਾਣਗੇ, ਖੁੱਲੇ ਜ਼ਿਆਦੇ ਫਿਰਨਗੇ ਉਨਾ ਹੀ ਇਹ ਵਧੀਆ ਹੈ।
ਮਾੜੇ ਰਹੇ,
ਹਾਂ, ਉਹਨੇ ਇਸ ਦਾ ਚੰਗਾ ਹੁੰਦਾ।
ਓਨਾ ਹੀ ਵਧੀਆ ਹੈ ਜੀ।
ਹਾਂ,
ਇੱਕ ਜੇ ਆਪਾਂ ਕਹਾਂ ਨਾ, ਇੱਕ ਇਹਨਾਂ ਦਾ ਹੁੰਦਾ ਬਿਮਾਰੀਆਂ ਦਾ, ਬਿਮਾਰੀਆਂ ਦੇ ਵਿੱਚ ਕੀ ਹੁੰਦਾ ਇਹਨਾਂ ਨੂੰ ਆਪਾਂ ਜਿਵੇਂ ਮਾਤਾ ਨਿਕਲੇ ਆਪਾਂ ਬੰਦਿਆਂ ਚ ਆਮ ਕਹਿ ਦਿੰਦੇ, ਇਹਨਾਂ ਦੇ ਵਿੱਚ ਵੀ ਹਨਾ ਇਹਨਾਂ ਦਾ ਹੁੰਦਾ ਜੀ। ਤੇ ਇਹਨਾਂ ਜਿਹੜੀ ਟੀਕਾਕਰਨ ਵਾਸਤੇ ਕੀ ਪ੍ਰਬੰਧ ਕਰਦੇ?
ਇਹਨਾਂ ਦੇ ਆਉਂਦੇ ਉਹ ਤਾਂ ਦਿੰਦੇ ਰਹੇ ਆ ਵੈਕਸੀਨ ਇਹਨੂੰ ਮਾੜੀ ਮੋਟੀ ਜਿਹੀ ਲਿਆ ਕੇ ਅਸੀਂ ਦਿੰਦੇ ਹਾਂ,
ਉਹ ਦਵਾਈ ਦਿੰਦੇ ਲਿਆ ਕੇ ਪਾ ਕੇ, ਪਾਣੀ ਚ ਪਾ ਕੇ
ਠੀਕ ਹੈ ਜੀ।
ਪਾਣੀ ਚ ਪਾ ਕੇ, ਤੇ ਵੈਸੇ ਇੰਨੀ ਕੋਈ ਬਿਮਾਰੀ ਹੈ ਨਹੀਂ ਇਹਨੂੰ।
ਠੀਕ ਹੈ ਜੀ, ਵੀ ਪਾਣੀ ਵਗੈਰਾ ਦਾ ਵੀ ਹੋ ਰਿਹਾ ਹਨਾ।
ਹਾਂ ਹਾਂ
ਠੀਕ ਹੈ, ਵੀ ਪੂਰਾ ਵੈਕਸੀਨੇਸ਼ਨ ਇਹਨਾਂ ਦੀ ਕਰਦੇ ਆ ਜੀ।
ਕਰਦੇ ਹਾਂ।
ਠੀਕ ਹੈ ਜੀ। ਤੇ ਇੱਕ ਨਾ ਹੀ ਹੁੰਦਾ, ਆਪਣੇ ਗੱਲਾਂ ਆਮ ਹੀ ਸੁਣਨ ਨੂੰ ਮਿਲਦੀਆਂ ਨੇ, ਫੀਡ ਦੀ ਜਾਣਕਾਰੀ ਨਹੀਂ ਹੁੰਦੀ, ਤੇ ਫੀਡ ਪਾ ਦਿੰਦੇ ਨੇ ਆਪਣੇ ਹਿਸਾਬ ਨਾਲ, ਕੋਈ ਚੀਜ਼ਾਂ ਮਿਕਸ ਕਰਤੀਆਂ, ਕੁਛ ਕਰਤੀਆਂ।
ਹਾਂਜੀ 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 ਹਾਂਜੀ।
ਤੁਸੀਂ ਕਿਹੜੀ ਫੀਡ ਰੱਖਦੇ ਹੋ ਤੇ ਕਿਸ ਤਰ੍ਹਾਂ ਦਾ ਇਹਨਾਂ ਦੀ ਖੁਰਾਕ ਬਣਦੀ ਹੈ?
ਫੀਡ ਜੀ ਇਹ ਪਹਿਲਾਂ ਕੁਛ ਤਾਂ ਬਾਜ਼ਾਰੋਂ ਲੈ ਕੇ ਆਉਣੀ ਜਿਹੜੀ ਆਪਣੀ ਹੈਗੀ ਆ ਉਹ ਗੋਦਰੇਜ ਦੀ, ਹਾਂ ਜੀ।
ਇਹ ਗੋਦਰੇਜ ਜੀ? ਠੀਕ ਹੈ ਜੀ।
ਤੇ ਕੁਛ ਜਾਣੇ ਆਪਣੇ ਆਪ ਦੀ ਘਰ ਦੀ ਹੁੰਦੀ ਹੈ, ਮੱਕੀ ਕਣਕ ਹੋ ਗਈ
ਕਣਕ ਦੀ ਦਲਾ ਲੈਂਦੇ,
ਹਾਂ ਜੀ, ਕਣਕ।
ਜਾਂ ਆਹੀ ਬਸ ਪੱਠੇ ਪੁੱਠੇ ਜਾਰੇ ਸਾਬਤੀ ਕਣਕ ਵੀ ਪਾ ਦਈਦੀ ਆ।
ਦਲੀਆ, ਕਣਕ ਬਸ ਆਹ ਸਾਬਤੀ ਹੁਣ ਕਣਕ ਖਾ ਲੈਂਦੇ ਆ।
ਠੀਕ ਹੈ ਜੀ।
ਬਾਕੀ ਆਹ ਹਾਂ ਜੀ, ਹਾਂ, ਜਿਹੜੀ ਆਪਣੇ ਦੇਸੀ ਪੱਠੇ ਹੋ ਗਏ ਆ ਹੋ
ਵੀ ਇਹ ਤੁਹਾਡੀਆਂ ਜਿਹੜੀਆਂ ਮੇਨ ਫੀਡਾਂ ਖੁਰਾਕਾਂ ਜੋ ਵੀ ਹਨ।
ਬਾਅਦ ਪੱਠੇ ਹੋ ਗਏ, ਦੇਸੀ ਕ- ਮੱਕ ਵੀ ਗਿਆ
ਗਏ,
ਠੀਕ ਹੈ।
ਤੇ ਪਾ ਕੇ
ਜਿੰਨਾ ਵੀ ਆ ਹੋ ਗਿਆ ਵੀ ਆਹ ਘਰ ਦਾ ਜਿਹੜੀ
ਠੀਕ ਹੈ ਜੀ।
ਖਾ ਲੈਂਦੇ ਤੇ ਸਾਰਾ ਜੋ ਸਭ ਪਾ ਦੇਈਦਾ।
ਵੇਸਟ ਹੋ ਗਈ, ਰੋਟੀਆਂ ਰਾਟੀਆਂ ਫਲ ਸਭ ਇਹਨੂੰ ਸੁੱਟ ਦੇਈਦੀ।
ਠੀਕ ਠੀਕ ਹੈ ਜੀ।
ਹਾਂ, ਗੰਢਿਆਂ ਦੇ ਛਿਲਕੇ ਛੁਲਕੇ ਸਭ ਖਾ ਜਾਂਦੇ।
ਤੇ ਹਾਂ ਜੀ। ਤੇ ਆਪਾਂ ਨਾ ਜੀ ਅਖੀਰ ਦੇ ਵਿੱਚ ਤੁਹਾਤੋਂ ਇੱਕ ਗੱਲ ਇਹ ਪੁੱਛਦੇ ਆ ਕਿ ਕਈ ਵਾਰ ਨਾ ਜੀ ਕੋਈ ਫਾਰਮ ਦੀ ਸ਼ੁਰੂਆਤ ਕਰਦਾ ਹੈ ਤਾਂ ਕੁਛ ਕੁ ਟਾਈਮ ਬਾਅਦ ਅਹ, ਜਾਂ ਤਾਂ ਘੱਟ ਜਾਣਕਾਰੀ ਹੁੰਦੀ ਹੈ, ਪਰ ਉਹ ਜਾਣਕਾਰੀ ਘੱਟ ਹੋਣ ਕਰਕੇ ਕਹਿੰਦੇ ਨੇ ਬਿਜ਼ਨਸ ਇਹ ਫੇਲ ਹੈ ਜੀ।
ਹਾਂਜੀ। ਨਹੀਂ, ਬਿਜ਼ਨਸ ਇਹ ਤਾਂ ਪਹਿਲਾਂ ਆਮ ਲੋਕਾਂ ਦੇ ਘਰਾਂ 'ਚ ਪਹਿਲਾਂ ਮੁੱਢ ਤੋਂ ਹੀ ਹੁੰਦੇ ਸੀਗੇ ਆਮ, ਇੱਕ ਤੇ ਦੋ ਦੋ ਪੰਜ ਪੰਜ ਸੱਤ ਸੱਤ ਆਮ ਹੀ ਹੁੰਦੇ ਸੀਗੇ।
ਤੁਹਾਡੇ ਮੁਤਾਬਕ ਉਹਨਾਂ ਮੁੱਢ ਤੋਂ ਹੁੰਦੇ ਸੀ। ਠੀਕ ਹੈ। ਠੀਕ ਨਹੀਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੋ ਕਹਿੰਦੇ ਨੇ ਕਿ ਇਹ ਤਾਂ ਫੇਲ ਧੰਦਾ ਜੀ?
ਨਹੀਂ ਨਹੀਂ, ਫੇਲ ਨਹੀਂ, ਇਹ ਧੰਦਾ ਵਧੀਆ ਧੰਦਾ ਹੈ, ਇਹ ਇਹ ਕਿੱਥੇ ਫੇਲ ਹੈ,
ਫੇਰ ਵੀ ਧੰਦਾ ਵਧੀਆ ਹੈ।
ਠੀਕ ਹੈ ਜੀ।
ਤਾਂ ਪੂਰਾ ਵਧੀਆ ਧੰਦਾ ਹੈ। ਹਾਂ,
ਠੀਕ ਹੈ ਜੀ। ਕਿ ਆਪਣਾ ਸਹਾਇਕ ਧੰਦਾ ਹਨਾ ਜੋ ਵੀ ਹੈ।
ਸਹਾਇਕ ਧੰਦਾ ਨਾਲ ਚਲੋ।
ਠੀਕ ਹੈ ਜੀ।
ਹਾਂ,
ਆਪਾਂ ਜੇ ਅਖੀਰ ਦੇ ਵਿੱਚ ਜੋ ਇੱਕ ਬਹਾਨੇਬਾਜ਼ੀ ਹੁੰਦੀ ਹੈ ਜੀ, ਕੰਮ ਨਹੀਂ ਹੈ ਤੇ ਪੰਜਾਬ ਦੇ ਵਿੱਚ ਇਹ ਨਹੀਂ ਹੈਗਾ, ਉਹ ਨਹੀਂ ਹੈਗਾ, ਹਨਾ, ਆਮ ਹੀ ਗੱਲਾਂ ਕਰਦੇ ਆ, ਤੁਸੀਂ ਉਹਨਾਂ ਬਾਰੇ ਅਖੀਰ ਦੇ ਵਿੱਚ ਪੰਜਾਬੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹੂੰ।
ਇਹ ਤਾਂ ਪੰਜਾਬੀਆਂ ਨੇ ਨਾਲ ਵੀ ਜ਼ਿਮੀਂਦਾਰ ਨੂੰ ਸਹਾਇਕ ਧੰਦਾ ਜਿਵੇਂ ਬੱਕਰੀ ਹੋ ਗਈ, ਮੱਝਾਂ ਦਾ ਹੋ ਗਿਆ, ਮੁਰਗੀਆਂ ਦਾ ਹੋ ਗਿਆ, ਨਾਲ ਕਰਨਾ ਚਾਹੀਦਾ।
ਠੀਕ ਹੈ। ਮੁਰਗੀਆਂ ਦਾ ਕਰਨਾ ਚਾਹੀਦਾ।
ਘਰੇ ਕੰਮ ਕਰੋ, ਬਾਹਰ ਨਹੀਂ ਕਿਸੇ ਨੂੰ ਕੋਈ ਜਾਣ ਦੀ ਲੋੜ ਕੋਈ
ਹਾਂ ਹਾਂ, ਬਾਹਰ ਜਾਣ ਦੀ ਲੋੜ ਨਹੀਂ।
ਠੀਕ ਆ। ਅੱਜ ਕੱਲ ਵਿਦੇਸ਼ਾਂ ਦੇ ਰੁਝਾਨ ਨੇ ਹਨਾ
ਕਿਸੇ।
ਹਾਂ, ਵਿਦੇਸ਼ਾਂ ਨਾਲੋਂ
ਜੀ,
ਹਾਂ, ਨਾ, ਇੱਥੇ ਆਪਦੇ ਘਰੇ ਉਹਨਾਂ ਤੋਂ ਜ਼ਿਆਦਾ ਪੈਸਾ ਘਰੇ ਕਮਾ ਲੈਂਦਾ, ਨਾਲੇ ਆਪਦੇ
ਇੱਥੇ ਆਪਦਾ ਘਰ ਦਾ ਧੰਦਾ ਤੋਰੋ ਆਪਦਾ, ਨਾਲੇ ਆਪਦੇ ਪਰਿਵਾਰ 'ਚ ਰਹਿੰਦਾ ਬੰਦਾ ਨਾਲੇ।
ਬੰਦਾ ਰਹਿੰਦਾ।
ਹਾਂ ਹਾਂ, ਬੱਚਿਆਂ 'ਚ ਰਹਿੰਦਾ।
ਪਰਿਵਾਰ 'ਚ ਰਹਿੰਦਾ, ਆਪਦੇ ਬੱਚਿਆਂ 'ਚ ਰਹਿੰਦਾ, ਆਪਦੇ ਮਾਂ ਪਿਓ 'ਚ ਰਹਿੰਦਾ।
ਹਾਂ, ਕਰਨਾ ਬਾਹਰ ਵੀ ਜ਼ਿਆਦਾ ਕੰਮ ਆ ਉੱਥੇ।
ਹਾਂ ਹਾਂ, ਉੱਥੇ ਵੀ
ਹਾਂ, ਉੱਥੇ ਕਿਹੜਾ ਕੰਮ
ਹਾਂ, ਉੱਥੇ ਵੀ
ਲੇਬਰ ਹੀ ਕਰਨੀ ਹੈ।
ਕਮਾਈ ਕਰਨੀ, ਉੱਥੇ ਰੋਟੀ ਨਹੀਂ ਪਤਾ ਕਿੱਥੋਂ ਮਿਲੂ, ਤੇ
ਲੇਬਰ ਹੀ ਹੈ। ਹਾਂ ਹਾਂ
ਹਾਂ ਹਾਂ ਜੀ, ਆਪਣੇ ਪਰਿਵਾਰ ਦੇ ਵਿੱਚ ਹੁੰਦਾ ਹੀ ਹਨਾ ਬੰਦਾ
ਘਰੋਂ ਆਪਦੀ ਰੋਟੀ ਪੱਕੀ ਖਾ ਲੈਂਦੇ।
ਹਾਂ ਜੀ।
ਨਾਲ। ਬਿਲਕੁਲ ਸਹੀ ਗੱਲ ਹੈ ਜੀ।